Aone Punjabi Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਆ ਜੀ Dasuya, ਜਿੱਥੋਂ ਬਹੁਤ ਵੱਡੀ ਖਬਰ ਆ ਰਹੀ ਹੈ ਕਿ ਇੱਕ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਗੋਲੀ ਚੱਲਣ ਨਾਲ Photographer ਦੀ ਮੌਤ ਹੋ ਗਈ ਹੈ। ਕੀ ਇਹ ਸਾਰਾ ਮਾਮਲਾ, ਇਸ ਬਾਰੇ ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜੇ ਆ ਜੀ ਅਸ਼ਵਨੀ ਕੁਮਾਰ ਜੀ, ਉਹਨਾਂ ਤੋਂ ਲੈਂਦੇ ਆ ਪੂਰੀ ਅਪਡੇਟ। ਹਾਂਜੀ ਅਸ਼ਵਨੀ ਜੀ, ਕੀ ਹੈ ਸਾਰਾ ਮਾਮਲਾ?
ਅ Hoshiarpur ਦੇ ਨਾਲ ਦਸੂਹੇ ਦੇ ਪਿੰਡ ਹਰਦੋਥਲਾ ਦੇ ਵਿੱਚ ਇੱਕ ਲੜਕੀ ਦੀ ਮੈਰਿਜ ਸੀਗੀ, ਜਿਹਦੀ ਸਾਰੀਆਂ ਮੈਰਿਜ ਦੀਆਂ ਤਿਆਰੀਆਂ ਹੋ ਚੁੱਕੀਆਂ ਸੀਗੀਆਂ।
ਜੀ
ਰਾਤ ਤਕਰੀਬਨ ਦਸ ਕੁ ਵਜੇ ਇੱਕ ਡੀਜੇ ਪਾਰਟੀ ਰੱਖੀ ਸੀ ਤੇ ਜਾਗੋ ਸੀਗੀ ਕੱਢੇ ਜਾ ਰਹੀ, ਤੇ ਉੱਥੇ ਜਿਹੜਾ ਹੈ ਲੜਕੀ ਦੇ ਜਿਹੜੇ ਬਹੁਤ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਸੀਗੇ, ਉੱਥੋਂ ਕਿਸੇ ਨੇ ਜਿਹੜੀ ਹੈਗੀ ਆਪਣੀ ਪਿਸਟਲ ਦੇ ਨਾਲ ਗੋਲੀ ਚਲਾਈ।
ਜੀ
ਉਹ ਗੋਲੀ ਜਿਹੜੀ ਹੈ ਇੱਕਦਮ ਜਿਹੜਾ ਉੱਥੇ ਸ਼ੂਟ ਕਰ ਰਿਹਾ ਸੀ Photographer, ਉਹਦੇ ਗੋਲੀ ਲੱਗੀ, ਸਪੌਟ ਦੇ ਉੱਤੇ ਹੀ ਉਹਦੀ ਜਿਹੜੀ ਹੈ death ਹੋ ਗਈ।
ਜੀ ਜੀ ਅਸ਼ਵਨੀ ਜੀ, ਗੋਲੀ ਚਲਾਉਣ ਵਾਲਾ ਦੋਸ਼ੀ ਕਾਬੂ ਹੋਇਆ ਕਿ ਨਹੀਂ?
ਨਹੀਂ ਜੀ, ਹਾਲੇ ਤੱਕ ਜਿਹੜਾ ਹੈ ਕੋਈ ਵੀ ਦੋਸ਼ੀ ਜਿਹੜਾ ਪਕੜਿਆ ਨਹੀਂ ਗਿਆ ਹੈਗਾ, ਕਿਉਂਕਿ ਰਾਤ ਹੀ ਜਿਸ ਵੇਲੇ ਗੋਲੀ ਲੱਗੀ ਹੈਗੀ ਹੈ ਸਪੌਟ ਤੇ Photographer ਦੀ death ਹੋ ਗਈ ਤੇ ਨਾਲ ਹੀ ਸਾਰੇ ਘਰ ਵਾਲੇ ਜਿਨ੍ਹਾਂ ਦੀ ਮੈਰਿਜ ਸੀਗੀ ਔਰ ਰਿਸ਼ਤੇਦਾਰ ਮੌਕੇ ਤੋਂ ਜਿਹੜੇ ਆ ਫਰਾਰ ਹੋ ਗਏ।
ਜੀ
ਘਰ ਦੇ ਵਿੱਚ ਇਸ ਵੇਲੇ ਤਾਲਾ ਲੱਗਾ ਆ।
ਜੀ
ਪੁਲਿਸ ਜਿਹੜੀ ਜਾਂਚ ਦੇ ਵਿੱਚ ਲੱਗੀ ਹੈਗੀ ਆ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਦਾ ਪਤਾ ਲਗਾ। ਜੀ,
ਕੀ ਦੋਸ਼ੀ ਦੀ ਪਹਿਚਾਣ ਹੋ ਸਕੀ ਹੈ ਹੁਣ ਤੱਕ?
ਜੋ ਜੋ ਜਿਹੜਾ ਦੋਸ਼ੀ ਹੈਗਾ ਵਾ, ਉਸ ਤੇ ਜਿਹੜੇ ਆ ਲੋਕ ਜਿਹੜੇ ਆ ਉੱਥੇ ਇਸ ਵੇਲੇ ਮੌਕੇ ਦੇ ਉੱਤੇ ਮੌਜੂਦ ਸੀਗੇ ਔਰ ਜਿਹੜਾ ਇਹਦਾ ਸੈਕੰਡ Photographer ਸੀਗਾ ਉਹਨੇ ਪਹਿਚਾਣ ਕਰ ਲਈ ਹੈਗੀ ਆ, ਉਹਦਾ ਬਿਲਕੁਲ ਨਾਮ ਵਗੈਰਾ ਦੱਸਿਆ ਜਾ ਰਿਹਾ ਹੈਗਾ ਤੇ ਪੁਲਿਸ ਉਹਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ ਉਹਨੂੰ ਪਕੜਨ ਦੀ।
ਜੀ ਜੀ ਮੌਕੇ ਤੇ ਤੁਹਾਡੀ ਕਿਸੇ ਵਿਅਕਤੀ ਨਾਲ ਗੱਲਬਾਤ ਹੋਈ ਹੈ ਉੱਥੇ?
ਮੌਕੇ ਦੇ ਉੱਤੇ ਜਿਹੜਾ ਜਿਹੜੇ ਉੱਥੇ ਦਰਸ਼ਕ ਸੀਗੇ, ਜਿਹੜੇ ਆ ਫੋਟੋਗ੍ਰਾਫਰ ਸੀਗਾ, ਉਹਦੇ ਨਾਲ ਵੀ ਗੱਲਬਾਤ ਹੋਈ ਆ। ਉਹਦਾ ਵੀ ਸਪਸ਼ਟ ਕਹਿਣਾ ਹੈਗਾ ਕਿ ਪਹਿਲਾਂ ਇਹਨਾਂ ਨੂੰ ਕਾਫੀ ਜ਼ਿਆਦਾ ਰੋਕਦੇ ਵੀ ਰਹੇ ਹੈਗੇ ਆ। ਇੱਥੇ ਤੱਕ ਕਿ ਜਿਹੜੀ Photographer ਐਸੋਸੀਏਸ਼ਨ ਹੈਗੀ ਆ, ਉਹਨਾਂ ਦਾ ਕਹਿਣਾ ਹੈਗਾ ਕਿ ਅਸੀਂ ਪਹਿਲਾਂ ਵੀ ਇਹ ਜਿਹੜਾ, ਕਿਉਂਕਿ ਪੰਜਾਬ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਵਾਰਦਾਤਾਂ ਹੋ ਚੁੱਕੀਆਂ ਨੇ ਔਰ ਪਹਿਲੇ ਘਰ ਵਾਲਿਆਂ ਨੂੰ ਕਹੀਦਾ ਹੈਗਾ ਕਿ ਅਸੀਂ ਕਦੀ ਜਿਹੜਾ ਹੈਗਾ ਤੁਹਾਡੀ ਮੈਰਿਜ ਨੂੰ ਅਟੈਂਡ ਕਰਾਂਗੇ, ਤਦੀ ਕੰਮ ਕਰਾਂਗੇ ਅਗਰ ਉੱਥੇ ਗੋਲੀਬਾਰੀ ਨਹੀਂ ਚੱਲੇਗੀ।
ਜੀ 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 ਜੀ
ਤੋ ਇਸ ਚੀਜ਼ ਦਾ ਇਹਨਾਂ ਨੇ ਭਰੋਸਾ ਵੀ ਦਿੱਤਾ ਸੀਗਾ, ਲੇਕਿਨ ਫਿਰ ਵੀ ਜਿਹੜੀ ਗੋਲੀ ਚਲਾਈ ਗਈ ਜਿਹਦੇ ਨਾਲ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਤੇ ਡੀਐਸਪੀ ਜਿਹੜਾ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਹੈਗਾ ਕਿ ਹਾਲੇ ਬਿਆਨ ਕਿਸੇ ਦੇ ਨਹੀਂ ਲਏ ਹੈਗੇ, ਬਿਆਨਾਂ ਦੇ ਆਧਾਰ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਜਾਏ।
ਜੀ ਅਸ਼ਵਨੀ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਨੂੰ ਇਸ ਅਪਡੇਟ ਦੇਣ ਲਈ। ਸੋ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ, ਤੁਸੀਂ ਵੀ ਦੇਖੋ।
अभी उसकी छानबीन चल रही है, अभी स्टेटमेंट होगा, स्टेटमेंट होने के बाद जैसी कार्रवाई हुई वैसी कर दी जाएगी। ये लड़की की शादी थी, उसमें रात को यहाँ गन फायर हुई है, जिससे एक लड़के की death हो गई है। तो अभी छानबीन जारी है, जैसी स्टेटमेंट होगी वैसे कार्रवाई कर दी जाएगी।
ਪ੍ਰੋਗਰਾਮ ਖਿੱਚਣ ਗਏ ਸੀ, ਦੋ ਦਿਨ ਤਿੰਨ ਦਿਨ ਹੋ ਗਏ ਹੁਣ ਉਹਨਾਂ ਦੇ ਘਰ ਜਾਂਦੇ। ਰਾਤ ਜਾਗੋ ਕੱਢਣ ਲੱਗੇ, ਬੂਹੇ 'ਚੋਂ ਬਾਹਰ ਨਿਕਲਣ ਲੱਗੇ, ਉੱਥੇ ਬੂਹੇ 'ਚ ਖੜ੍ਹੇ ਸੀ। ਜਿੱਦਾਂ ਕਿ ਉਹਨਾਂ ਨੇ ਜਿੱਦਾਂ ਕਿ ਉਹਨਾਂ ਨੇ ਗੋਲੀ ਕੱਢੀ ਤੇ ਸਿੱਧੇ ਉਹਦੇ ਜਸਪਾਲ ਸਿੰਘ ਦੇ ਢਿੱਡ 'ਚ ਮਾਰਤੀ, ਨਾਲ ਹੀ ਉਹਦੀ ਮੌਕੇ 'ਤੇ ਮੌਤ ਹੋ ਗਈ। ਉਹਨੂੰ ਚੱਕ ਕੇ ਹਸਪੀਟਲ ਲੈ ਕੇ ਗਿਆ ਮੈਂ ਇਕੱਲਾ, ਨਾਲ ਕੋਈ ਨਹੀਂ ਗਿਆ, ਸਾਰੇ ਭੱਜ ਗਏ ਮੌਕੇ 'ਤੇ। ਉੱਥੇ ਮੌਕੇ 'ਤੇ ਮੌਤ ਹੋ ਗਈ ਸਿਵਲ ਹਸਪੀਟਲ। ਨਾਲ ਹੀ ਉਹਨਾਂ ਦੇ ਘਰਦਿਆਂ ਨੂੰ ਫੋਨ ਕਰਤਾ ਬਸ।
ਕੌਣ ਕੌਣ ਵਿਅਕਤੀ ਸੀ ਜਿਹਨੇ ਗੋਲੀ ਚਲਾਈ?
ਟੀਟੂ ਦੇ ਟੀਟੂ ਦੇ ਮੁੰਡੇ ਸੀ।
ਟੀਟੂ ਦੇ ਮੁੰਡੇ?
ਹਾਂ, ਪਤਾ ਨਹੀਂ ਕੌਣ ਸੀ, ਇੰਨਾ ਨਹੀਂ ਪਤਾ, ਟੀਟੂ ਦੇ ਮੁੰਡੇ ਸੀ।
ਅੱਛਾ, ਟੀਟੂ ਕੌਣ ਆ?
ਹਾਂਜੀ। ਹਾਂਜੀ, ਉਹਨਾਂ ਦੇ ਘਰ ਵਾਲੇ ਸੀ।
ਟੀਟੂ ਕੌਣ ਆ? ਚਲੀ ਕੀ ਜਾਣਕਾਰੀ?
ਨਹੀਂ, ਮੈਂ ਮੌਕੇ ਤੇ ਨਹੀਂ ਸੀਗਾ ਜੀ, ਮੈਂ ਬਾਹਰ ਸੀਗਾ।
ਅੱਛਾ ਜੀ।
ਅਸ ਮੈਂ ਆਵਾਜ਼ ਸੁਣ ਕੇ ਹੀ ਅੰਦਰ ਆਇਆ ਵਾਂ। ਕਿੱਦਾਂ ਹੋਇਆ, ਕਿੱਦਾਂ ਹੋਇਆ, ਮੈਂ ਇਸ ਬਾਰੇ ਨਹੀਂ ਜਾਣਦਾ ਜੀ।
ਲੇਕਿਨ ਕੀ ਲੱਗਦਾ ਕਿ ਜਿਹੜਾ ਜਦੋਂ ਅਹ, ਹਾਦਸਾ ਅਚਾਨਕ ਹੀ ਹੋਇਆ, ਕੀ ਕਿਹੜਾ ਨੌਜਵਾਨ ਸੀ ਜਿਹਦੇ ਵੱਲੋਂ ਇਹ ਗੋਲੀ ਚਲਾਈ ਗਈ, ਕੀ ਕੌਣ ਵਿਅਕਤੀ ਸੀ?
ਨਹੀਂ, ਕਾਫੀ ਰਸ਼ ਸੀਗਾ ਇੱਥੇ, ਪਿੰਡ ਦੇ ਕਾਫੀ ਲੋਕ ਸੀਗੇ, ਜਨਾਨੀਆਂ ਸੀਗੀਆਂ, ਬੰਦੇ ਸੀਗੇ, ਔਰ ਇੱਦਾਂ ਕੀ ਕਹਿ ਸਕਦੇ ਕਿਦੋਂ ਚੱਲੀ ਹੋਏਗੀ ਜੀ, ਮੈਂ ਕੁਛ ਕਹਿ ਨਹੀਂ ਸਕਦਾ ਇਹਦੇ ਬਾਰੇ ਜੀ। ਮੈਂ ਵੀ ਬਾਹਰੋਂ ਜਦੋਂ ਚੱਲੀ ਹੈ ਫਾਇਰ, ਅੰਦਰ ਆਇਆ ਵਾਂ ਅਤੇ ਉਹ ਚੱਲ ਚੁੱਕੀ ਸੀ ਉਸ ਟਾਈਮ ਜੀ।
ਤੇ ਨੌਜਵਾਨ ਉਸ ਵਕਤ ਜਿੰਦਾ ਸੀਗਾ ਜੀ ਕਿ ਉਹਦੀ ਮੌਤ ਹੋ ਚੁੱਕੀ?
ਉਹਨੂੰ ਹਸਪੀਟਲ ਖੜ੍ਹਦੇ ਪਏ ਸੀਗੇ ਜੀ, ਮੈਨੂੰ ਦੋ ਚਾਰ ਮਿੰਟ ਲੱਗ ਗਏ ਬਾਹਰੋਂ ਆਉਣ ਲੱਗਿਆ, ਉਹਨੂੰ ਲੈ ਕੇ ਜਾਂਦੇ ਪਏ ਸੀ ਹਸਪੀਟਲ ਜੀ।
ਸੋ ਦੋਸਤੋ, ਤੁਸੀਂ ਵੀ ਦੇਖਿਆ ਕਿ ਇੱਕ ਵਿਆਹ ਦੇ ਫੰਕਸ਼ਨ ਦੇ ਵਿੱਚ ਕਿਸ ਤਰ੍ਹਾਂ ਗੋਲੀ ਚੱਲਣ ਨਾਲ ਇੱਕ Photographer ਦੀ ਮੌਤ ਹੋ ਗਈ ਹੈ। ਇਹ ਸੀ ਹੁਣ ਤੱਕ ਦੀ ਅਪਡੇਟਸ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲੈ ਕੇ ਫਿਰ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।